ਜਦੋਂ ਸਜ਼ਾ ਪੂਰੀ ਹੋ ਗਈ, ਉਹ ਬੰਦਾ ਕਾਨੂੰਨ ਕਹਿੰਦਾ ਬਾਹਰ ਕੱਢਣਾ ਚਾਹੀਦਾ ਹੈ। ਪਰ ਭਰਾਵੋ, ਇਹਨਾਂ ਸਰਕਾਰਾਂ ਨੇ, ਇੱਥੇ ਤੱਕ ਦੇ ਪ੍ਰਧਾਨ ਜੀ, ਹਾਂਜੀ ਠੀਕ ਹੈ ਜੀ, ਇਹਨਾਂ ਸਰਕਾਰਾਂ ਨੇ ਕਾਨੂੰਨ ਦੇ ਉੱਤੇ ਇੱਕ ਧੱਬਾ ਲਾਇਆ ਕਿ ਤਿੰਨ ਤਿੰਨ ਗੁਣਾ ਸਜ਼ਾਵਾਂ ਪੂਰੀਆਂ ਕਰਨ ਵਾਲੇ ਜੇਲ੍ਹਾਂ 'ਚ ਬੈਠੇ। ਜੇ ਕਿਸੇ ਨੇ ਕੋਈ ਸਜ਼ਾ ਬਣਦੀ ਹੈ, ਉਹ ਜਦੋਂ ਪੂਰੀ ਕਰਨੀ ਹੈ ਤੇ ਕਿਹੜੇ ਕਾਨੂੰਨ ਦੇ ਤਹਿਤ ਤਿੰਨ ਗੁਣਾ, ਤਿੰਨ ਤਿੰਨ ਗੁਣਾ ਸਜ਼ਾਵਾਂ ਕਿਉਂ? ਕਾਨੂੰਨ ਦੇ ਖਿਲਵਾੜ ਕਿਉਂ? ਸਾਡੇ ਨਾਲ ਨਿਆਂ ਕਿਉਂ ਨਹੀਂ? ਵੀਰੋ, ਦੋ ਦਿਨ, ਚਾਰ ਦਿਨ, ਦਸ ਦਿਨ, ਵੀਹ ਦਿਨ, ਵੀਰ ਮਹੀਨਾ ਕਿਸੇ ਦੇ ਖਾਤਰ ਜੇਲ੍ਹ ਚ ਨਹੀਂ ਜੇ ਰਿਹਾ ਜਾਂਦਾ ਵੀਰੋ। ਉਹ ਧੰਨ ਨੇ ਉਹ ਮਾਵਾਂ, ਧੰਨ ਨੇ ਉਹ ਲੋਕ ਜਿਹੜੇ ਲੋਕਾਂ ਦੀ ਲੜਾਈ ਲੜਦੇ ਆ, ਲੋਕਾਂ ਦੇ ਸੰਘਰਸ਼ਾਂ ਦੀ ਖਾਤਰ, ਲੋਕਾਂ ਦੇ ਹੱਕਾਂ ਦੀ ਖਾਤਰ ਸੰਘਰਸ਼ ਕਰਦੇ ਨੇ। ਤੇ ਉਹ ਯੋਧੇ ਅੱਜ ਚਾਲੀ ਚਾਲੀ ਸਾਲ ਹੋ ਗਏ ਆ ਵਿੱਚ ਬੈਠੇ ਹੋਏ ਆ। ਉਹਨਾਂ ਦੀ ਅੱਜ ਆਪਾਂ ਰਿਹਾਈ ਵਾਸਤੇ ਲੱਗੇ ਹੋਏ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਦੇ ਵਿੱਚ ਆਪਾਂ ਤਰਨ ਤਾਰਨ ਡੀਸੀ ਦੇ ਗੇਟ ਅੱਗੇ ਅੱਜ ਮੋਦੀ ਤੇ ਭਗਵੰਤ ਮਾਨ ਉਹਨਾਂ ਦਾ ਪੁਤਲਾ ਬਣਾ ਕੇ ਲਿਆਂਦਾ, ਸਾੜਾਂਗੇ। ਉਹਨਾਂ ਨੂੰ ਇਹ ਪੁਤਲਾ ਨਹੀਂ ਸੜਨਾ, ਉਹਨਾਂ ਦੀ ਹਰੇਕ ਪੰਜਾਬੀ ਦੇ ਦਿਲ 'ਚ ਜਿਹੜੀ ਬਣੀ ਹੋਈ ਤਸਵੀਰ ਸੀ, ਉਹ ਅੱਜ ਸੜਨੀ ਹੈ। ਇਹ ਜਿਹੜੀਆਂ ਧੱਕੇਸ਼ਾਹੀਆਂ ਨੇ ਇਹਨਾਂ ਨੇ ਕਰ ਚੁੱਕੇ, ਉਹਨਾਂ ਦਾ ਅੱਜ ਰਿਜ਼ਲਟ ਨਿਕਲਣਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੀ ਬੰਦਾ ਇਹਨਾਂ ਦੇ ਨਾਲ ਨਹੀਂ ਤੁਰੇਗਾ ਆਉਣ ਵਾਲੇ ਸਮੇਂ 'ਚ, ਜੇ ਸਰਕਾਰਾਂ ਨੇ ਇਹ ਬੰਦੇ ਬੰਦੀ ਸਿੰਘ ਨਾ ਰਿਹਾ ਕੀਤੇ। ਤੇ ਮੈਂ ਬੇਨਤੀ ਕਰਦਾ ਸਾਡੇ ਸੀਨੀਅਰ ਆਗੂ ਕੋਟ ਬੁੱਢਾ ਜਥੇਬੰਦੀ ਦੇ, ਉਹ ਵੀ ਆਪਣੇ ਵਿਚਾਰ ਦੇਣ, ਤੇ ਜਿਹੜੇ ਜਿਹੜੇ ਆਪਣੇ ਬੁਲਾਰੇ ਨੇ, ਖੋਸਾ ਜਥੇਬੰਦੀ ਵਾਲੇ, ਕੋਟ ਬੁੱਢਾ ਜਥੇਬੰਦੀ ਵਾਲੇ, ਮਝੈਲ ਜਥੇਬੰਦੀ ਵਾਲੇ, ਆਪਾਂ ਇੱਥੇ ਜਿਹੜਾ ਜਿੰਨਾ ਕੁ ਸਮਾਂ ਆਪਣੇ ਆਗੂ ਸਿਆਣੇ ਦੱਸਣਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਪੁਤਲਾ ਇਹਨਾਂ ਦਾ ਫੂਕਣਾ ਆ, ਉਹ ਫੂਕਿਆ ਜਾਵੇਗਾ। ਆ ਸਰਦਾਰ ਜੀ ਕਰੋ। ਅੱਜ ਡੀਸੀ ਦਫ਼ਤਰ ਦੇ ਮੂਹਰੇ ਆਏ ਮੇਰੇ ਕਿਸਾਨ ਭਰਾਵੋ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜਿਹੜੀ ਜਥੇਬੰਦੀ ਦੇ ਬੁਲਾਰੇ ਬੋਲਣੇ ਆ, ਇੱਕ ਇੱਕ ਤੋਂ ਵੱਧ ਨਾ ਬੁਲਾਈਏ। ਉਹ ਸੁੱਚਾ ਸਿੰਘ ਕਿਸਾਨ ਜੀ ਕੋਟਬੁੱਢੇ ਦੇ ਜਨਰਲ ਸਕੱਤਰ ਨੂੰ ਆਪਦੇ ਬੁਲਾਰਾ ਇੱਕ ਇੱਕ ਦਾ ਨਾਂ ਲਿਖਾ ਦਿਓ, ਕਿਉਂਕਿ ਫਿਰ ਮੈਂ ਉਸ ਤਰੀਕੇ ਨਾਲ ਬੁਲਾਈ ਜੂੰਗਾ।